ਹੋ ਟੰਡੀ ਖੂਹ ਦੀ ਵਾਂਗੂ ਨੀ ਤੂੰ ਆਈ ਸੀ ਭਰ ਕੇ, ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ। ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ। ਉਹ ਨਾਥੋਂ ਕੇ ਤੇਰਾ ਨੀ ਅੱਜ ਬਦਲਿਆ ਬਾਣਾ, ਉਹ ਤੇਰਾ ਹੱਸਦਾ ਖੇਡਦਾ ਉੜ ਗਿਆ ਫੌਰਨ ਮਾਣਾ। ਅੱਡ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਤੜਕੇ, ਉਹ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ। ਓਏ ਅੱਜ ਅੰਬਰ ਸੌਂਦੀਆਂ ਨੀ ਚੰਦਨ ਦੀਆਂ ਲਾਟਾਂ, ਪੈ ਗਈ ਲੰਮੀਆਂ ਤਾਣ ਕੇ ਸਭ ਮੁੱਕ ਗਈਆਂ ਬਾਟਾਂ। ਓ ਹਿੱਕ ਤੇ ਚਮਕੀਲੇ ਓ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ। ਤੇ ਖੂਨ ਦੇ ਬਈ ਪਾਈ ਪਾਈ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਅੱਖੀਂ ਅੱਗੇ ਤੱਕ ਲੈ ਦੁਨੀਆ ਬਦਮੋਈ, ਲੈ ਆਖਦਾ ਸਿਵਿਆਂ ਮਰ ਜਾਣਾ। ਬਾਬਾ ਖੋਹ ਲਿਆ ਤੇਰਾ ਨਨਕਾਣਾ।
ਅਮਰ ਸਿੰਘ ਚਮਕੀਲਾ ਤੇ ਅਮਰਜੋਤ ਅੱਜ ਬੇਸ਼ੱਕ ਸੰਸਾਰ ਛੱਡ ਕੇ ਗਏ ਨੂੰ ਪੈਂਤੀ ਸਾਲ ਗੁਜ਼ਰ ਗਏ, ਪਰ ਉਹਨਾਂ ਦੇ ਪ੍ਰਸ਼ੰਸਕਾਂ ਦੀ ਜਿਹੜੀ ਗਿਣਤੀ ਹੈ ਉਹ ਅੱਜ ਵੀ ਲੱਖਾਂ ਵਿੱਚ ਹੈ। ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਬੱਚੇ ਵੀ ਆ, ਬੁੱਢੇ ਵੀ ਆ, ਕਲਾਕਾਰ ਵੀ ਆ, ਰਾਈਟਰ ਵੀ ਆ। ਪਰ ਸਭ ਤੋਂ ਵੱਡੀ ਜਿਹੜੀ ਹੈਰਤ ਅੰਗੇਜ਼ ਹੈਰਾਨੀ ਵਾਲੀ ਗੱਲ ਆ, ਉਹ ਇਹ ਹੈ ਕਿ ਪੰਜਾਬ ਦੇ ਸਰਮੌਰ ਜਿਹੜੇ ਢਾਡੀ ਕਵੀਸ਼ਰ ਨੇ, ਉਹ ਵੀ ਉਹਨਾਂ ਦੀ ਗਾਇਕੀ ਦੇ ਕਾਇਲ ਨੇ। ਉਹਨਾਂ ਦੀ ਗਾਇਕੀ ਵਿੱਚ ਅਜਿਹਾ ਕੀ ਸੀ, ਉਹਨਾਂ ਦੀ ਗਾਇਕੀ ਵਿੱਚ ਅਜਿਹਾ ਕਿਹੜਾ ਸਵਾਦ ਸੀ ਜਿਹੜਾ ਕਵੀਸ਼ਰੀਆਂ ਤੱਕ ਨੂੰ ਵੀ ਪੈਂਤੀ ਸਾਲ ਦੇ ਬਾਅਦ ਵੀ ਟੁੰਬੀ ਰੱਖ ਰਿਹਾ। ਅਸੀਂ ਉਹਨਾਂ ਬਾਰੇ, ਚਮਕੀਲਾ ਜੀ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਨਾਲ ਢਾਡੀ ਪ੍ਰਦੀਪ ਸਿੰਘ, ਜਿਹੜੇ ਸਕੇ ਉਹਨਾਂ ਦੇ ਜਿਹੜੀ ਸਕੀ ਭੈਣ ਸੀ ਅਮਰ ਸਿੰਘ ਚਮਕੀਲੇ, ਸਵਰਨ ਕੌਰ, ਉਹਨਾਂ ਦੇ ਲੜਕੇ ਪ੍ਰਦੀਪ ਸਿੰਘ ਚਮਿੰਡਾ ਔਰ ਤੇਜਾ ਸਿੰਘ ਭਾਣੋਕੀ, ਉਹ ਵੀ ਸਾਡੇ ਨਾਲ ਫਗਵਾੜੇ ਤੋਂ ਜੁੜੇ ਆ, ਤੇ ਹਾਕਮ ਸਿੰਘ ਜੜਤੌਲੀ ਜੀ, ਸਰੰਗੀ ਮਾਸਟਰ, ਪੰਜਾਬ ਦੇ ਬੜੇ ਸੁਰੀਲੇ ਫਨਕਾਰ ਸਰੰਗੀ ਮਾਸਟਰ ਜੀ ਨੇ, ਤੇ ਚਰਨ ਸਿੰਘ ਗੁਰਮਾ, ਉਹ ਵੀ ਸਾਡੇ ਨਾਲ ਜੁੜੇ।
ਚਰਨ ਸਿੰਘ ਜੀ ਗੁਰਮਾ
ਅਸੀਂ ਉਹਨਾਂ ਤੋਂ ਇਹ ਕੱਲੇ ਕੱਲੇ ਬਾਰੇ, ਇਹ ਕੱਲੇ ਕੱਲੇ ਤੋਂ ਚਮਕੀਲਾ ਜੀ ਬਾਰੇ, ਉਹਨਾਂ ਨੂੰ ਕਿਆ ਉਹਨਾਂ ਦਾ ਰਿਸ਼ਤਾ ਸੀ ਉਹਨਾਂ ਨਾਲ, ਅੱਜ ਉਹਨਾਂ ਦਾ ਕੀ ਰਿਸ਼ਤਾ ਆ, ਉਹ ਉਹਨਾਂ ਦੇ ਫੋਲੋਵਰ ਨੇ, ਫੈਨ ਨੇ ਕਿ ਜਾਂ ਉਹਨਾਂ ਦੀ ਗਾਇਕੀ ਦੇ ਕਾਇਲ ਨੇ, ਇਹਦੇ ਬਾਰੇ ਅਸੀਂ ਦੋ ਸ਼ਬਦਾਂ ਦੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਪ੍ਰਦੀਪ ਜੀ, ਸਭ ਤੋਂ ਪਹਿਲਾਂ ਉਹਨਾਂ ਦੇ ਭਾਣਜੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਦੀਪ ਜੀ, ਤੁਸੀਂ ਦੱਸੋ ਵੀ ਤੁਹਾਡਾ ਚਮਕੀਲਾ ਜੀ ਪਰਿਵਾਰ ਨਾਲ ਕੀ ਰਿਸ਼ਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਕਾਰਯੋਗ ਮਾਮਾ ਜੀ ਅਮਰ ਸਿੰਘ ਜੀ ਚਮਕੀਲਾ, ਉਹਨਾਂ ਦਾ ਮੈਂ ਭਾਣਜਾ ਢਾਡੀ ਪ੍ਰਦੀਪ ਸਿੰਘ ਚਮਿੰਡਾ। ਮੇਰੇ ਨਾਲ ਖੜੇ ਆ ਭਾਈ ਚਰਨ ਸਿੰਘ ਜੀ ਗੁਰਮਾ ਢਾਡੀ ਜੱਥਾ, ਸੁਰੰਗੀ ਮਾਸਟਰ ਇੰਟਰਨੈਸ਼ਨਲ ਹਾਕਮ ਸਿੰਘ ਜੀ ਜੜਤੌਲੀ, ਢਾਡੀ ਤੇਜਾ ਸਿੰਘ ਜੀ ਫਗਵਾੜਾ, ਹੋਰ ਪਤਵੰਤੇ ਸੱਜਣ ਸਾਡੇ ਪ੍ਰਧਾਨ ਸਾਹਿਬ ਜੀ ਮੈਸੀ ਜੀ ਖੜੇ ਨੇ। ਆਓ, ਮੇਰੇ ਮਾਮਾ ਜੀ, ਉਹਨਾਂ ਦੇ ਫੈਨ ਰਾਗੀ ਢਾਡੀ ਜਿੰਨਾ ਚਿਰ ਉਹਨਾਂ ਦੇ ਗੀਤ ਨਾ ਗਾਉਣ, ਤਲਵਾਰ ਮੈਂ ਕਲਗੀ ਧਰਦੀ ਆ ਨੀ ਸਰਹੰਦ ਦੀ ਤਲ ਦੀਵਾਰੇ, ਇੰਨੀ ਕੁ ਉਹਨਾਂ ਨੇ ਉਹਦੇ ਵਿੱਚ ਕਲਾ ਭਰਤੀ, ਜਿਹਨੇ ਵੀ ਢਾਡੀ ਬਣਨਾ ਜਾਂ ਰਾਗੀ ਬਣਨਾ, ਕੋਈ ਵੀ ਸੰਗੀਤ ਦਾ ਗਿਆਨ ਲੈਣਾ, ਉਹਨੂੰ ਮੇਰੇ ਮਾਮਾ ਜੀ ਨੂੰ ਜ਼ਰੂਰ ਸੁਣਨਾ ਪਵੇਗਾ। ਮੇਰੇ ਬਹੁਤ ਹੀ ਸਤਿਕਾਰਯੋਗ ਸਰੰਗੀ ਮਾਸਟਰ ਹਾਕਮ ਸਿੰਘ ਜੀ ਜੜਤੌਲੀ, ਜੋ ਕਿ ਪੈਂਤੀ ਸਾਲ ਤਾਂ ਉਹਨਾਂ ਨੂੰ ਹੋ ਗਏ ਡੈਥ ਹੋਈ ਨੂੰ, ਇਦੋਂ ਪਹਿਲਾਂ ਤੋਂ ਇਹ ਉਹਨਾਂ ਦੇ ਮਿੱਤਰ ਵੀ ਨੇ। ਆਓ ਮੈਂ ਉਹਨਾਂ ਨੂੰ ਬੇਨਤੀ ਕਰ ਦਵਾਂ ਬਈ ਉਹ ਆਪਦੇ ਜਿਹੜੇ ਮਨ 'ਚ ਉਹਨਾਂ ਦਾ ਬੁਲਬੁਲਾ ਵਾ ਉਹ ਪੇਸ਼ ਕਰਨ। ਢਾਡੀ ਹਾਕਮ ਸਿੰਘ ਜੀ ਜੜਤੌਲੀ।
ਮੇਰੀ ਉਹਨਾਂ ਦੇ ਨਾਲ ਸੰਨ ਉਨਾਸੀ ਅੱਸੀ 'ਚ ਵੀ ਆੜੀ ਰਹੀ ਆ, ਜਦੋਂ ਉਹ ਜਗਰਾਤੇ ਦੇ ਉੱਤੇ ਗੀਤ ਗਾਉਂਦੇ ਹੁੰਦੇ ਸੀ, ਹੱਥ ਅੱਡਦੀ ਫਿਰਦੀ ਆ ਤਾਰਾ ਪੁੱਤ ਨੂੰ ਹਿੱਕ ਨਾਲ ਲਾ ਕੇ, ਕੋਈ ਦੇ ਦਿਓ ਦਮੜਾ ਨੀ ਮੈਂ ਆਉਣਾ ਪੁੱਤ ਦੀ ਲੋਥ ਦਵਾ ਕੇ। ਉਹ ਗੀਤ ਮੈਂ ਅੱਜ ਵੀ ਹਾਰਮੋਨੀਅਮ ਤੇ ਤਕਰੀਬਨ ਦੂਏ ਤੀਏ ਦਿਨ ਗਾ ਕੇ ਉਸ ਮਹਾਨ ਰੂਹ ਨੂੰ ਯਾਦ ਕਰਕੇ ਅੱਖਾਂ 'ਚੋਂ ਅੱਥਰੂ ਕੇਰਦਾ ਕਿ ਐਡੀ ਵੱਡੀ ਕਲਾ ਦੇ ਮਾਲਕ, ਆਪ ਹੀ ਲਿਖਣਾ, ਆਪ ਹੀ ਗਾਉਣਾ, ਆਪ ਹੀ ਕੰਪੋਜ਼ ਕਰਨੀ, ਤੇ ਮਾਲਕ ਕਿ ਮਿਊਜ਼ਿਕ ਡਾਇਰੈਕਟਰ ਨੂੰ ਵੀ ਆਪ ਦੱਸਦੇ ਹੁੰਦੇ ਸੀਗੇ ਕਿ ਤਕਰੀਬਨ ਅਸੀਂ ਰੋਜ਼ ਮਿਲਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਸਾਡਾ ਪ੍ਰੇਮ ਸੀ। ਬਸ ਇਹ ਨਹੀਂ ਸੀ ਪਤਾ ਬਈ ਚਮਕੀਲੇ ਨੇ ਛੇਤੀ ਹੀ ਛੁਪ ਜਾਣਾ ਹੈ। ਜਦੋਂ ਉਹਨਾਂ ਦੀ ਲਾਸਟ ਕੈਸਟ, ਜਿਹਦੇ ਵਿੱਚ ਮੈਂ ਉਹਨਾਂ ਦਾ ਬਹੁਤ ਉਹਦਾ ਉਹਨਾਂ ਦਾ ਕੋਈ ਵੀ ਗੀਤ ਮੇਰੇ ਕੋਲੋਂ ਤੁਸੀਂ ਸੁਣ ਸਕਦੇ ਹੋ, ਤਕਰੀਬਨ ਉਹਨਾਂ ਦੇ ਨੱਬੇ ਪਰਸੈਂਟ ਗੀਤ ਜਿੰਨੇ ਧਾਰਮਿਕ ਆਉਂਦੇ ਨੇ ਉਹ ਸਾਰੇ ਮੇਰੇ ਯਾਦ ਵਾਂਗੂ ਹੀ ਨੇ। ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ, ਇਹ ਗੀਤ ਤਾਂ ਮੈਂ ਸਰਕਾਰੀ ਡਿਊਟੀ ਕਰਦਾ ਹੁੰਦਾ ਸੀ ਉਦੋਂ ਵੀ ਮੇਰੇ ਸਟਾਫ ਮੈਂਬਰ ਮੈਨੂੰ ਆਉਂਦੇ ਹੀ ਕਹਿੰਦੇ ਸੀ ਇਹ ਸੁਣਾ ਦੇ, ਟਿੰਡ ਖੂਹ ਦੀ ਵਾਂਗੂ ਨੀ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੁਆਰੇ। ਅੱਜ ਵੀ ਜਦੋਂ ਅਸੀਂ ਧਾਰਮਿਕ ਸ਼ੁਰੂਆਤ ਕਰਦੇ ਹਾਂ ਤਾਂ ਮੈਂ ਤਕਰੀਬਨ ਉਸ ਰੱਬੀ ਰੂਹ ਨੂੰ ਯਾਦ ਕਰਕੇ ਜਿੰਨੇ ਉਹਨਾਂ ਦੇ ਧਾਰਮਿਕ ਗੀਤ ਨੇ, ਤਕਰੀਬਨ ਜੇ ਮੇਰਾ ਢਾਈ ਘੰਟੇ ਦਾ ਵੀ, ਦੋ ਘੰਟੇ ਦਾ ਵੀ ਪ੍ਰੋਗਰਾਮ, ਮੈਂ ਧਾਰਮਿਕ ਗੀਤ ਉਹਨਾਂ ਦੇ ਸਾਰੇ ਹੀ ਵਜਾ ਕੇ ਆਨੰਦ ਮਹਿਸੂਸ ਕਰਦਾ, ਮਾਣ ਮਹਿਸੂਸ ਕਰਦਾ।
ਅਮਰ ਸਿੰਘ ਜੀ ਚਮਕੀਲਾ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਜੋ ਅਮਰ ਸਿੰਘ ਚਮਕੀਲਾ ਜੀ ਨੇ ਆਪਣੇ ਗੀਤਾਂ ਦੇ ਵਿੱਚ, ਆਪਣੇ ਸੰਗੀਤਾਂ ਦੇ ਵਿੱਚ ਜਿਹੜੇ ਸ਼ਬਦ ਪਾਤੇ, ਅੱਜ ਤੱਕ ਬੜੇ ਰਾਈਟਰ ਦੁਨੀਆ ਦੇ ਪੈਦਾ ਹੋਏ ਨੇ। ਇਹ ਨਹੀਂ ਮੈਂ ਕਹਿੰਦਾ ਵੀ ਉਹ ਸਤਿਕਾਰਯੋਗ ਨਹੀਂ। ਸਾਡੇ ਤੇਜਾ ਸਿੰਘ ਤਲਵੰਡੀ ਸਾਹਿਬ ਖੜੇ ਨੇ, ਬੜੀ ਮਹਾਨ ਕਿਰਪਾ ਇਹਨਾਂ ਦੇ ਉੱਤੇ, ਬੜੀਆਂ ਇੰਟਰਵਿਊ ਇਹਨਾਂ ਦੇ ਸੁਣੀਆਂ ਨੇ, ਪਰ ਜਿਹੜੇ ਸ਼ਬਦ ਸਰਦਾਰ ਅਮਰ ਸਿੰਘ ਜੀ ਚਮਕੀਲਾ ਗੀਤਾਂ ਵਿੱਚ ਪਾ ਗਏ, ਉਹ ਸ਼ਬਦ ਅੱਜ ਤੱਕ ਕਿਸੇ ਤੋਂ ਨਹੀਂ ਪਿਆ ਅੱਜ ਤੱਕ। ਅਸੀਂ ਇਹਨਾਂ ਦੇ ਸ਼ਬਦ ਸੁਣਦੇ ਨਾ, ਮੇਰੇ ਵੀਰ ਖਾੜਕੂ ਪਿੰਡ ਵਿੱਚੋਂ ਨਿਤ ਤਿੱਖੇ ਕਰਨ ਗੰਡਾਸੇ ਵੇ, ਇੱਕ ਤੇਰੀ ਜਾਨ ਦਾ ਖਤਰਾ ਏ, ਪਿੰਡ ਸਾਰਾ ਦਾ ਇੱਕ ਪਾਸੇ ਵੇ। ਇਹੋ ਜਿਹੀਆਂ ਵਿਚਾਰਾਂ ਦੇ ਗੱਲਾਂ ਕਰਨੀਆਂ ਮੇਰੇ ਖਿਆਲ ਦੇ ਵਿੱਚ ਢਾਡੀ ਰਾਗੀ ਨੂੰ ਕਈ ਵਾਰੀ ਕਹਿੰਦੇ ਹੋਣਗੇ, ਯਾਰ ਤੂੰ ਇੱਧਰ ਨੂੰ ਕਿੱਧਰ ਨੂੰ ਚੱਲ ਪਿਆ। ਪਰ ਮੇਰਾ ਕਹਿਣ ਤੋਂ ਭਾਵ ਇਹ ਹੈ, ਜਦੋਂ ਅਸੀਂ ਇੱਕ ਇੱਕ ਸ਼ਬਦ ਉਹਨਾਂ ਦਾ ਸੁਣਦੇ ਹਾਂ ਤਾਂ ਸਾਡਾ ਇੱਕ ਇੱਕ ਰੋਮ ਐਂ ਖੜਾ ਹੁੰਦਾ ਵੀਰ ਮੇਰਿਓ, ਜਿਵੇਂ ਕੋਈ ਜੰਗ ਦੇ ਵਿੱਚ ਤਲਵਾਰ ਲੈ ਕੇ ਲੜਨ ਲਈ ਗਿਆ ਹੋਵੇ।
ਅੱਜ ਸਾਨੂੰ ਕੀ ਸੁਣਾਉਣ ਜਾ ਰਹੇ ਪੰਜਾਬ ਦੇ ਢਾਡੀ ਕਵੀਸ਼ਰ? ਕੋਈ ਉਹਨਾਂ ਦਾ ਚਮਕੀਲਾ ਜੀ ਉਹਨਾਂ ਦਾ ਕੋਈ ਐਸਾ ਗੀਤ ਜਿਹੜਾ ਸਾਨੂੰ ਸੁਣਾਓ, ਦਰਸ਼ਕਾਂ ਨੂੰ ਸੁਣਾਓ ਤੇ ਦਰਸ਼ਕਾਂ ਨਾਲ ਆਪਣੇ ਚਾਰ ਸ਼ਬਦਾਂ ਦੀ ਅਹ, ਸਾਂਝ ਪਾਓ।
ਕਿਉਂਕਿ ਸਰਦਾਰ ਅਮਰ ਸਿੰਘ ਜੀ ਚਮਕੀਲਾ ਨੇ ਜੋ ਤਰਜ਼ਾਂ ਲਿਖੀਆਂ, ਅਸੀਂ ਢਾਡੀ ਰਾਗੀ ਦੇ ਵਿੱਚ ਵੀ ਉਹ ਪੈਦਾ ਕੀਤੇ ਨੇ। ਪਰ ਮੈਂ ਪ੍ਰਚਾਰਕ ਹਾਂ, ਸਾਡੇ ਵੀਰ ਜੀ ਹਾਕਮ ਸਿੰਘ ਜੀ, ਅਸੀਂ ਆਮ ਗਾਉਂਦੇ ਰਹੇ ਹਾਂ। ਜਦੋਂ ਰਾਜਕੁਮਾਰੀ ਮੀਰਾ।